ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਦੇ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਲੋਕਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਲਾਰੈਂਸ ਰੋਡ ਨਾਵਲਦੀ ਚੌਂਕ ਵਿਖੇ ਨਾਕਾਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਹੀਕਲ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਨ੍ਹਾਂ ਕੋਲ ਪੂਰੇ ਦਸਤਾਵੇਜ਼ ਨਾ ਹੋਣ ਕਰਕੇ ਉਹਨਾਂ ਦੇ ਚਲਾਨ ਵੀ ਕੀਤੇ ਗਏ। ਉੱਥੇ ਹੀ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਰੋਕਿਆ ਗਿਆ ਤਾਂ ਉਸ ਨੂੰ ਹੈਲਮਟ ਨਾ ਪਾਉਣ ਨੂੰ ਲੈ ਕੇ ਉਸ ਦਾ ਚਲਾਨ ਵੀ ਕੱਟਿਆ ਗਿਆ। ਜਦੋਂ ਨੌਜਵਾਨ ਨੇ ਆਪਣਾ ਚਲਾਨ ਕਰਵਾਇਆ ਤਾਂ ਉਸ ਦਾ ਇਹ ਕਹਿਣਾ ਸੀ ਕਿ ਸਿਰਫ ਨੌਜਵਾਨਾਂ ਨੂੰ ਹੀ ਕਿਉਂ ਰੋਕਿਆ ਜਾ ਰਿਹਾ ਹੈ, ਜਦਕਿ ਮਹਿਲਾਵਾਂ ਸ਼ਰੇਆਮ ਉੱਥੋਂ ਲੰਘ ਰਹੀਆਂ ਨੇ, ਉਹਨਾਂ ਦੀ ਗੱਡੀਆਂ ਦੀ ਚੈਕਿੰਗ ਨਹੀਂ ਕੀਤੀ ਜਾ ਰਹੀ ਅਤੇ ਨਾ ਹੀ ਉਹਨਾਂ ਦਾ ਕੋਈ ਵੀ ਚਲਾਨ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਉਸ ਦੀ ਪੁਲਿਸ ਨਾਲ ਕਾਫੀ ਬਹਿਸਬਾਜ਼ੀ ਵੀ ਹੋਈ। ਉੱਥੇ ਹੀ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਮਹਿਲਾਵਾਂ ਨੂੰ ਘਰਾਂ ਦੇ ਵਿੱਚ ਕੰਮ ਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਪੁਲਿਸ ਅਧਿਕਾਰੀ ਮੌਕੇ ਉੱਤੇ ਪੁੱਜੇ ਤੇ ਉਹਨਾਂ ਨੇ ਕਿਹਾ ਕਿ ਕਿਸੇ ਨਾਲ ਵੀ ਕੋਈ ਵੀ ਪੱਖਪਾਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਚਾਹੇ ਨੌਜਵਾਨ ਹੋਣ ਜਾਂ ਫਿਰ ਮਹਿਲਾਵਾਂ ਹੋਣ, ਜਿਹੜੇ ਵੀ ਗਲਤੀ ਕਰਨਗੇ ਜਾਂ ਕਾਨੂੰਨ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੇ ਚਲਾਨ ਕੱਟੇ ਜਾਣਗੇ।
ਹਾਂਜੀ, ਕੀ ਆ ਭਾਜੀ?
ਭਾਜੀ, ਮੈਂ ਇੱਥੋਂ ਆਇਆ, ਮੇਰਾ ਚਲਾਨ ਕੱਟਿਆ ਜੋ ਵਾਜਿਬ ਕਾਰਵਾਈ ਹੈ। ਮੈਂ ਹੈਲਮਟ ਨਹੀਂ ਪਾਇਆ ਦਾ, ਠੀਕ ਹੈ। ਮੇਰਾ ਹੈਲਮਟ 1000 ਰੁਪਏ ਚਲਾਨ ਕੱਟਿਆ, 1000 ਮੇਰੇ ਕੋਲ ਚਲਾਨ ਪਿਆ ਹੈ। ਲੇਕਿਨ ਕੋਈ ਵੀ ਪੁਲਿਸ ਵਾਲਾ ਨਹੀਂ ਦੱਸਦਾ। ਦੇਖੋ, ਇਹ 80% ਲੇਡੀਜ਼ ਜਾਂਦੀ, ਉਹਨਾਂ ਚਲਾਨ ਕਿਉਂ? ਉਹਨਾਂ ਘਰ ਛੋਟੇ ਬੱਚੇ ਹੈਗੇ ਆ। ਇਹ ਕੋਈ ਐਕਸਕਿਊਜ਼ ਹੈਗਾ? ਅਗਰ ਲੇਡੀਜ਼ ਕਿਤੇ ਠੋਕ ਦਿੰਦੇ ਆ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਹੋਏਗਾ? ਇਹ ਦੇਖੋ, ਅੱਧੀ ਜਨਤਾ, ਇਹ ਦੇਖੋ, ਪਿੱਛੇ ਦੇਖੋ, ਅੱਧੀ ਜਨਤਾ ਸਾਰੀ ਵਿਦਆਊਟ ਹੈਲਮਟ, ਉਹਨਾਂ ਨੂੰ ਨਹੀਂ ਫੜਨਾ। ਕਿਉਂ ਵੀ? ਇਹ ਕੀ ਦਿੱਕਤ ਹੈ? ਕਿਉਂ? ਉਹ ਪਿੱਛੋਂ ਹੀ ਉਲਟਾ ਜਵਾਬ ਦਿੰਦੇ ਆ।
ਕੋਈ ਨਹੀਂ। ਹਾਂਜੀ ਭਾਜੀ, ਕੀ ਹੋਇਆ? ਉਹ ਭਾਈ ਸਾਹਿਬ ਕਹਿੰਦੇ ਪਏ ਸੀ ਕਿ ਲੇਡੀਜ਼ ਨੂੰ ਤੁਸੀਂ ਛੱਡੀ ਜਾਂਦੇ ਹੋ ਤੇ ਜੈਂਟਸ ਦੇ ਚਲਾਨ ਕਰੀ ਜਾਂਦੇ ਹੋ।
ਅਸੀਂ ਜੀ ਇੱਥੇ ਨਾਕਾ ਲਾਇਆ ਹੋਇਆ, ਸਾਡਾ ਡੇਲੀ ਨਾਕਾ ਲੱਗਦਾ ਜੀ। ਅਸੀਂ ਜਿਹੜਾ ਵੀ ਟ੍ਰੈਫਿਕ ਵਾਇਲੇਟਰ ਆ, ਅਸੀਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕਰ ਰਹੇ ਆ ਜੀ। ਬਿਲਕੁਲ ਲਾਅ ਮੁਤਾਬਕ ਇਹਨਾਂ ਦਾ ਵੀ ਚਲਾਨ ਹੋਇਆ ਹੈ ਜੀ ਤੇ ਅਸੀਂ ਹਰੇਕ ਦੇ ਚਲਾਨ ਕਰ ਰਹੇ ਆ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਗਿਲਾ ਹੈ ਜੀ ਤੇ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ, ਇਹਨਾਂ ਦਾ ਕੀ ਗਿਲਾ ਹੈ।
ਕੀ ਪਾਰਸ਼ੈਲਿਟੀ ਉਹ ਕਹਿੰਦੇ ਕਰਦੇ ਪਏ, ਲੇਡੀਜ਼ ਨੂੰ ਦਾ ਚਲਾਨ ਨਹੀਂ ਕਰਦੇ ਪਏ, ਸਿਰਫ ਜੈਂਟਸ ਦਾ ਚਲਾਨ ਕਰਦੇ ਪਏ।
ਨਹੀਂ ਜੀ, ਜਿਹੜਾ ਵੀ ਵਾਇਲੇਟਰ ਹੁੰਦਾ ਹੈ, ਅਸੀਂ ਰੋਕ ਕੇ ਉਹਦਾ ਚਲਾਨ ਕਰਦੇ ਆ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।
ਠੀਕ।